ਪਾ ਦੇ ਪਾ ਦੇ ਬਾਈ ਪਾ ਦੇ। ਆਹ ਪਾਤਾ ਜੀ ਦੇਸੀ ਘਿਓ। ਇਹ ਕੋਈ ਗਾਜਰ ਪਾਕ ਖੋਆ ਨਹੀਂ ਹੈਗਾ, ਇਹ ਗਾਜਰ ਪਾਕ ਗੁੜ ਆ। ਅੱਜ ਆਪਾਂ ਆਏ ਆ ਸਰਦਾਰ ਜੀ ਘਲਾੜੇ ਤੇ। ਆਹ ਵੇਖੋ ਘਲਾੜਾ ਕਿੰਨਾ ਸਾਫ ਸਫਾਈ ਵਾਲਾ, ਨਾ ਅੰਦਰ ਮੱਖੀ ਨਾ ਮੱਛਰ। ਇਹ ਤਾਂ ਆ ਗਿਆ ਜੀ ਗਾਜਰ ਪਾਕ ਗੁੜ, ਹਨਾ ਜੀ?
ਹਾਂਜੀ।
ਗੁੜ ਦੇ ਵਿੱਚ ਗਾਜਰਾਂ ਪਾਈਆਂ ਹੋਈਆਂ ਨੇ?
ਗਾਜਰਾਂ ਜੀ, ਗਾਜਰਾਂ।
ਅੱਛਾ, ਇਹ ਵਿੱਚ ਸਮਾਨ ਪਾਉਣੇ ਹੋਰ ਮਟੀਰੀਅਲ?
ਦੇਸੀ ਘਿਓ, ਹਾਂਜੀ।
ਅੱਛਾ ਜੀ, ਆਹ ਕੀ ਪਤਾ ਜੀ?
ਇਹ ਇਲਾਇਚੀ ਆ ਗਈ।
ਜਿਵੇਂ ਹੁਣ ਗੁੜ ਕਿੰਨੇ ਤਰ੍ਹਾਂ ਦਾ ਆ ਗਿਆ ਆਪਣੇ ਲਵੇ ਜੀ?
ਗੁੜ ਆਪਣੇ ਕੋਲ ਇਸ ਟਾਈਮ ਹੈਗਾ ਜੀ ਆਪਣਾ ਚਾਰ ਤਰ੍ਹਾਂ ਦਾ ਜੀ।
ਅੱਛਾ, ਆਹ ਕਾਹਦੇ ਵਾਲਾ ਆ ਗਿਆ ਜੀ?
ਇਹ ਆਪਣਾ ਹਲਦੀ ਵਾਲਾ ਗੁੜ ਆ ਗਿਆ ਜੀ, ਇਲਾਇਚੀ ਵਾਲਾ ਗੁੜ ਆ ਗਿਆ ਜੀ।
ਹਾਂਜੀ।
ਗਾਜਰਾਂ ਵਾਲਾ ਗੁੜ ਆ ਗਿਆ, ਡਰਾਈ ਫਰੂਟ ਵਾਲਾ ਆ ਗਿਆ।
ਅੱਛਾ, ਇਹ ਜਿਵੇਂ ਪਾਏ ਹੋਏ ਨੇ ਕਾਜੂ, ਬਦਾਮ, ਮੂੰਗਫਲੀ, ਸੌਂਫ।
ਸਰ, ਹਾਂ ਜੀ, ਸਾਰਾ ਕੁਝ ਹੁੰਦਾ ਇਹਦੇ ਚ।
ਹਾਂਜੀ।
ਟੱਪ 'ਚ ਸਿੰਪਲ ਆ ਗਿਆ, ਪੇਸੀ ਵਾਲਾ ਬਿਲਕੁਲ ਜਮਾ ਤੇ।
100% ਓਰੀਜਨਲ ਹੋਊਗਾ ਜੀ?
ਇਹ ਓਰੀਜਨਲ ਗਾਰੰਟੀ ਹੈ ਜੀ ਸਾਡੀ।
ਕੋਈ ਕੈਮੀਕਲ ਨਹੀਂ?
ਕੋਈ ਕੈਮੀਕਲ ਨਹੀਂ ਜੀ, ਰਹਿਤ ਕੈਮੀਕਲਾਂ ਤੋਂ।
ਅੱਛਾ,
ਤੇ ਰੇਟ ਵੀ ਸਾਡਾ ਸਭ ਤੋਂ ਘੱਟ ਹੈ ਇੰਡੀਆ 'ਚ, ਚੈਲੰਜ ਆ ਲਿਖ ਕੇ।
ਉਹ ਸਰੋਂ ਦਾ ਤੇਲ ਆ ਗਿਆ ਜੀ।
ਉਹ ਸਰੋਂ ਦਾ, ਪੀਲੀ ਸਰੋਂ ਦਾ ਤੇਲ ਆ ਗਿਆ ਜੀ, ਉਹ ਕਾਲੀ ਸਰੋਂ ਦਾ ਤੇਲ ਆ ਗਿਆ।
ਅੱਛਾ ਜੀ।
ਇਹ ਸਾਡਾ ਆਪਦਾ ਤਿਆਰ ਕੀਤਾ ਹੋਇਆ।
ਹੁਣ ਆਪਣੀ ਲੋਕੇਸ਼ਨ ਕਿੱਥੇ ਹੈ ਜੀ?
ਇਹ ਆਪਣੀ ਜਿਹੜੀ ਲੋਕੇਸ਼ਨ ਹੈਗੀ ਆ ਜੀ, ਸਰਹੰਦ ਰੋਡ, ਪਟਿਆਲਾ। ਪਿੰਡ ਬਾਰਨਾ ਜੀ।
ਅੱਛਾ ਜੀ। ਜਿਹਨੇ ਵੀ ਓਰੀਜਨਲ ਚੀਜ਼ਾਂ ਖਾਣੇ ਨੇ, ਪਟਿਆਲੇ ਪਿੰਡ ਬਾਰਨ ਆ ਜਾਓ ਬਾਈ। ਪਟਿਆਲਾ ਤੋਂ ਸਰਹੰਦ ਰੋਡ ਤੇ ਬਾਈ ਉਹਨਾਂ ਦਾ ਘਲਾੜਾ ਹੈਗਾ, ਸਰਦਾਰ ਜੀ ਘਲਾੜਾ। ਸਕਰੀਨ ਤੇ ਨੰਬਰ ਚੱਲ ਰਿਹਾ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।